ਪਰ ਨੋਰਵੇ ਹਮੇਸ਼ਾ ਤੋਂ ਅਜਿਹਾ ਨਹੀਂ ਸੀ। ਨੋਰਵੇ ਪਹਿਲਾਂ ਬਹੁਤ ਜ਼ਿਆਦਾ ਗਰੀਬ ਸੀ। ਇਸ ਨੇ ਕੁਝ ਅਜਿਹੀਆਂ ਚੀਜ਼ਾਂ ਕੀਤੀਆਂ ਆਪਣੀ ਕੰਟਰੀ ਦੇ ਅੰਦਰ ਜਿਹੜੀਆਂ ਇਸ ਨੂੰ ਬਹੁਤ ਅੱਗੇ ਤੱਕ ਲੈ ਗਈਆਂ। ਸਾਰੇ ਦਾ ਸਾਰਾ ਨੋਰਵੇ ਹੀ ਬਹੁਤ ਜ਼ਿਆਦਾ ਪਹਾੜੀ ਏਰੀਏ ਦੇ ਵਿੱਚ ਵਸਿਆ ਹੋਇਆ ਹੈ ਤੇ ਇੱਥੇ ਚਾਰੇ ਪਾਸੇ ਪਹਾੜ ਨੇ, ਜਿਸ ਕਾਰਨ ਇੱਥੇ ਸਫ਼ਰ ਕਰਨਾ ਬਹੁਤ ਜ਼ਿਆਦਾ ਔਖਾ ਹੈ। ਕੀ ਕਾਰਨ ਹੈ ਕਿ UAE, Saudi Arab, Libya, Venezuela ਕੰਟਰੀਆਂ ਦੇ ਵਿੱਚ ਤੇਲ ਦੇ ਭੰਡਾਰ ਨੇ, ਪਰ ਫਿਰ ਵੀ ਇਹਨਾਂ ਦਾ ਜਿਹੜਾ ਲਿਵਿੰਗ ਸਟੈਂਡਰਡ ਹੈ ਉਹ ਨੋਰਵੇ ਦੇ ਲੋਕਾਂ ਜਿੰਨਾ ਵਧੀਆ ਨਹੀਂ ਹੈ। ਪਰ ਤੇਲ ਦੇ ਭੰਡਾਰ ਤਾਂ ਨੋਰਵੇ ਦੇਸ਼ ਦੇ ਵਿੱਚ ਵੀ ਨਿਕਲੇ ਸਨ ਤੇ ਇਹਨਾਂ ਨੇ ਇਹ ਤੇਲ ਨੂੰ ਆਪਣੇ ਉੱਪਰ ਹੈਵੀ ਨਹੀਂ ਹੋਣ ਦਿੱਤਾ, ਭਾਰੂ ਨਹੀਂ ਪੈਣ ਦਿੱਤਾ। ਇਸ ਸਿਸਟਮ ਦਾ ਮਤਲਬ ਇਹ ਸੀਗਾ ਕਿ ਜਿਹੜਾ ਵੀ ਪੈਸਾ ਨੋਰਵੇ ਦੇ ਵਿੱਚ ਆਵੇਗਾ ਉਹ ਇੱਕ ਇਨਸਾਨ ਜਾਂ ਇੱਕ ਪਾਰਟੀ ਦੇ ਹੱਥ ਦੇ ਵਿੱਚ ਨਹੀਂ ਹੋਵੇਗਾ, ਉਹ ਸਾਰੇ ਦਾ ਸਾਰਾ ਨੋਰਵੇ ਦੇ ਲੋਕਾਂ ਦਾ ਹੋਵੇਗਾ। ਕਿ ਨੋਰਵੇ ਦੇ ਜਿੰਨੇ ਵੀ ਨੈਚੁਰਲ ਰਿਸੋਰਸ ਨੇ ਉਹਨਾਂ ਦੇ ਉੱਪਰ ਸਭ ਤੋਂ ਪਹਿਲਾ ਹੱਕ ਨੋਰਵੇ ਦਾ ਹੀ ਹੋਵੇਗਾ। ਪਰ ਨੋਰਵੇ ਦੀ ਸਰਕਾਰ ਜਿਹੜਾ ਲੋਕਾਂ ਤੋਂ ਟੈਕਸ ਲੈਂਦੀ ਸੀ ਉਹ ਸਾਰੇ ਦਾ ਸਾਰਾ ਟੈਕਸ ਉਹ ਲੋਕਾਂ ਦੇ ਉੱਪਰ ਹੀ ਖਰਚ ਕਰ ਦਿੰਦੀ ਸੀ। ਨੋਰਵੇ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਕਿਸ ਸਮੇਂ ਮੱਛੀਆਂ ਫੜੀਆਂ ਜਾਂਦੀਆਂ ਸਨ, ਹੁਣ ਉਹ ਪੈਟਰੋਲੀਅਮ ਪਾਵਰ ਹੱਬ ਸ਼ਹਿਰ ਬਣ ਗਏ ਸਨ। ਤੇਲ ਦੀ ਕਮਾਈ ਦੇ ਨਾਲ ਬਿਲੀਅਨਸ ਡਾਲਰ ਨੋਰਵੇ ਦੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਨੋਰਵੇ ਦੀ ਤਕਦੀਰ ਬਦਲ ਜਾਂਦੀ ਹੈ। ਇਸ ਦਾ ਕਾਰਨ ਇਹ ਹੈ ਕਿ ਨੋਰਵੇ ਦੀ ਸਰਕਾਰ ਨੇ ਟਾਈਮ ਟਾਈਮ ਦੇ ਉੱਪਰ ਅਜਿਹੇ ਬਿੱਲ ਪਾਸ ਕੀਤੇ ਜਿਨ੍ਹਾਂ ਦੇ ਨਾਲ ਨੋਰਵੇ ਦੇ ਉੱਪਰ ਕਿਸੇ ਵੀ ਇੱਕ ਆਦਮੀ ਦਾ ਜਾਂ ਇੱਕ ਕੰਪਨੀ ਦਾ ਜਾਂ ਇੱਕ ਕਿਸੇ ਵੀ ਸਿਆਸੀ ਪਾਰਟੀ ਦਾ ਜ਼ੋਰ ਨਹੀਂ ਸੀ। ਜਿੰਨਾ ਵੀ ਪੈਸਾ ਨੋਰਵੇ ਦੇ ਵਿੱਚ ਆਇਆ ਤੇਲ ਦੀ ਇੰਡਸਟਰੀ ਤੋਂ, ਉਹ ਸਾਰਾ ਦਾ ਸਾਰਾ ਪੈਸਾ ਲੋਕਾਂ ਦੇ ਹੈਲਥ ਕੇਅਰ ਸਿਸਟਮ ਦੇ ਉੱਪਰ, ਐਜੂਕੇਸ਼ਨ ਦੇ ਉੱਪਰ ਖਰਚ ਕਰ ਦਿੱਤਾ ਗਿਆ। ਇਹ ਹੈ ਜੀ ਨੋਰਵੇ, ਨਾਰਦਰਨ ਸੀ ਦੇ ਬਿਲਕੁਲ ਉੱਪਰ। ਸਵੀਡਨ, ਫਿਨਲੈਂਡ ਤੇ ਰਸ਼ੀਆ ਦੇ ਨਾਲ ਨੋਰਵੇ ਆਪਣਾ ਬਾਰਡਰ ਸਾਂਝਾ ਕਰਦਾ ਹੈ ਤੇ ਇਹ ਦੁਨੀਆ ਦਾ ਪੰਜਵਾਂ ਸਭ ਤੋਂ ਜ਼ਿਆਦਾ ਅਮੀਰ ਦੇਸ਼ ਹੈ। ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਇਹ ਕਿੰਨਾ ਜ਼ਿਆਦਾ ਅਮੀਰ ਹੈ। ਇੱਥੋਂ ਦੀ 25% ਜਿਹੜੀ ਆਬਾਦੀ ਹੈ ਉਹ MILLIONAIRE ਹੈ। ਵਰਲਡ ਹੈਪੀਨੈਸ ਕੰਟਰੀਆਂ ਦੇ ਰੈਂਕ ਦੇ ਵਿੱਚ ਇਹ ਦੇਸ਼ 7ਵੇਂ ਨੰਬਰ ਤੇ ਆਉਂਦਾ ਹੈ। ਪਰ ਨੋਰਵੇ ਹਮੇਸ਼ਾ ਤੋਂ ਅਜਿਹਾ ਨਹੀਂ ਸੀ। ਨੋਰਵੇ ਪਹਿਲਾਂ ਬਹੁਤ ਜ਼ਿਆਦਾ ਗਰੀਬ ਸੀ। ਇਸ ਨੇ ਕੁਝ ਅਜਿਹੀਆਂ ਚੀਜ਼ਾਂ ਕੀਤੀਆਂ ਆਪਣੀ ਕੰਟਰੀ ਦੇ ਅੰਦਰ ਜਿਹੜੀਆਂ ਇਸ ਨੂੰ ਬਹੁਤ ਅੱਗੇ ਤੱਕ ਲੈ ਗਈਆਂ। 18ਵੀਂ ਸਦੀ ਦੇ ਅੰਤ ਦੇ ਵਿੱਚ ਇੱਕ ਮਸ਼ਹੂਰ ਇਕਨੋਮਿਕਸ ਥਾਮਸ ਮੈਥਿਊ ਨੇ ਬਰਫ਼ ਦੇ ਨਾਲ ਢਕੇ ਹੋਏ ਇਸ ਨੋਰਵੇ ਦਾ ਦੌਰਾ ਕੀਤਾ ਸੀ। ਇਹ ਮਹਾਨ ਇਕਨੋਮਿਕਸ ਥਾਮਸ ਨੇ ਇੱਕ ਅਜਿਹਾ ਦੇਸ਼ ਦੇਖਿਆ ਜਿਹੜਾ ਜ਼ਿਆਦਾਤਰ ਬਰਫ਼ ਦੇ ਨਾਲ ਢਕਿਆ ਰਹਿੰਦਾ ਸੀ ਤੇ ਇੱਥੋਂ ਦੀ ਜਿਹੜੀ ਆਬਾਦੀ ਸੀ ਉਹ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ। ਉਸ ਸਮੇਂ ਇਹ ਇੱਕ ਅਜਿਹਾ ਦੇਸ਼ ਸੀ ਜਿੱਥੋਂ ਦੀ ਆਬਾਦੀ ਜ਼ਿਆਦਾਤਰ ਕਹੀਏ ਇੱਥੋਂ ਦੇ ਲੋਕ ਇੱਕ ਜਗ੍ਹਾ ਤੇ ਹੀ ਟਿਕੇ ਰਹਿੰਦੇ ਸਨ, ਕਿਉਂਕਿ ਇੱਥੇ ਸਫ਼ਰ ਕਰਨਾ ਬਹੁਤ ਜ਼ਿਆਦਾ ਔਖਾ ਸੀ। ਸਾਰੇ ਦਾ ਸਾਰਾ ਨੋਰਵੇ ਹੀ ਬਹੁਤ ਜ਼ਿਆਦਾ ਪਹਾੜੀ ਏਰੀਏ ਦੇ ਵਿੱਚ ਵਸਿਆ ਹੋਇਆ ਹੈ ਤੇ ਇੱਥੇ ਚਾਰੇ ਪਾਸੇ ਪਹਾੜ ਨੇ, ਜਿਸ ਕਾਰਨ ਇੱਥੇ ਸਫ਼ਰ ਕਰਨਾ ਬਹੁਤ ਜ਼ਿਆਦਾ ਔਖਾ ਹੈ। ਉਸ ਸਮੇਂ ਨੋਰਵੇ ਦੇ ਜਿਹੜੇ ਸ਼ਹਿਰੀ ਲੋਕ ਸਨ ਉਹ ਵੀ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਸੀ, ਕਿਉਂਕਿ 6-6 ਮਹੀਨੇ ਤਾਂ ਇੱਥੇ ਬਰਫ਼ ਪਈ ਰਹਿੰਦੀ ਸੀ ਤੇ ਇਹੀ ਕਾਰਨ ਸੀ ਕਿ ਉਸ ਸਮੇਂ ਦੇ ਜਿਹੜੇ ਨੋਰਵੇ ਦੇ ਦੂਰ ਦਰਾਜ ਦੇ ਇਲਾਕੇ ਸਨ ਉਹ ਬਹੁਤ ਜ਼ਿਆਦਾ ਪਛੜੇ ਹੋਏ ਸਨ ਤੇ ਉੱਥੋਂ ਦੇ ਲੋਕਾਂ ਨੂੰ ਦੋ ਟਾਈਮ ਦੀ ਰੋਟੀ ਦੀ ਟੈਨਸ਼ਨ ਸੀ। ਥਾਮਸ ਦੇ ਨੋਰਵੇ ਦੇ ਵਿੱਚੋਂ ਜਾਣ ਤੋਂ ਬਾਅਦ ਹੀ ਨੋਰਵੇ ਦੇ ਹਾਲਾਤ ਕੁਝ ਸਾਲਾਂ ਬਾਅਦ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੇ ਨੇ। ਨੋਰਵੇ ਦੀ ਇਕਨੋਮੀ ਬਿਲਕੁਲ ਤਬਾਹ ਹੋ ਜਾਂਦੀ ਹੈ ਤੇ ਪੂਰੇ ਨੋਰਵੇ ਦੇ ਵਿੱਚ ਕਹਿਰ ਫੈਲ ਜਾਂਦਾ ਹੈ ਤੇ ਸਾਰਿਆਂ ਨੂੰ ਹੀ ਲੱਗਦਾ ਹੈ ਕਿ ਨੋਰਵੇ ਹੁਣ ਇਹ ਤਬਾਹੀ ਦੇ ਵਿੱਚੋਂ ਕਦੇ ਵੀ ਮੁੜ ਕੇ ਖੜਾ ਨਹੀਂ ਹੋ ਸਕੇਗਾ। ਤਾਂ ਫਿਰ ਨੋਰਵੇ ਦੇ ਵਿੱਚ ਇੰਨਾ ਵੱਡਾ ਬਦਲਾਅ ਕਿਵੇਂ ਆਇਆ ਕਿ ਅੱਜ ਨੋਰਵੇ ਦੁਨੀਆ ਦੇ ਸਭ ਤੋਂ ਵੱਧ ਅਮੀਰ ਦੇਸ਼ਾਂ ਦੇ ਵਿੱਚ ਵੀ ਗਿਣਿਆ ਜਾਂਦਾ ਹੈ ਤੇ ਸਭ ਤੋਂ ਡਿਵੈਲਪ ਦੇਸ਼ਾਂ ਦੇ ਵਿੱਚ ਵੀ ਗਿਣਿਆ ਜਾਂਦਾ ਹੈ? ਨੋਰਵੇ ਦੇ ਗਰੀਬ ਦੇਸ਼ ਤੋਂ ਲੈ ਕੇ ਇੱਕ ਅਮੀਰ ਦੇਸ਼ ਬਣਨ ਦਾ ਜਿਹੜਾ ਸਫ਼ਰ ਸੀ ਉਹ ਕਿੱਦਾਂ ਦਾ ਰਿਹਾ ਤੇ ਇਸ ਨੇ ਕਿਹੜੇ-ਕਿਹੜੇ ਪ੍ਰੋਬਲਮ ਦਾ ਸਾਹਮਣਾ ਕਿਹੜੀ-ਕਿਹੜੀ ਆਪਣੀ ਤਕਨੀਕ ਦੇ ਨਾਲ ਕੀਤਾ ਤੇ ਕਿਹੜੇ-ਕਿਹੜੇ ਆਪਣੇ ਦੇਸ਼ ਦੇ ਵਿੱਚ ਬਦਲਾਅ ਕੀਤਾ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਲਾਸਟ ਤੱਕ ਜਰੂਰ ਦੇਖਣਾ।
ਇਹ ਹਾਂਜੀ ਦੁਨੀਆ ਦੀ ਉਹ ਕੰਟਰੀ ਜਿਨ੍ਹਾਂ ਦੇ ਕੋਲ 85% ਅੱਜ ਦੇ ਆਇਲ ਦੇ ਰਿਜ਼ਰਵ ਨੇ। Saudi Arab, Iran, Iraq, Kuwait, UAE, Libya, Russia, Venezuela, ਇਹਨਾਂ ਦੇ ਵਿੱਚ ਤੇਲ ਦੇ ਭੰਡਾਰ ਭਰ ਭਰ ਕੇ ਨੇ। ਜੇਕਰ ਆਪਾਂ ਇਹਨਾਂ ਕੰਟਰੀਆਂ ਦੀ ਸਾਰਿਆਂ ਦੀ ਕੰਬਾਈਨਡ GDP ਦੇਖ ਲਈਏ ਤਾਂ ਉਹ ਵੀ ਪੂਰੀ ਦੁਨੀਆ ਦੀ ਜਿਹੜੀ GDP ਹੈ ਉਸ ਦਾ ਸਿਰਫ 8% ਬਣਦੀ ਹੈ। ਤੇ ਜਿਹੜੀਆਂ ਕੰਟਰੀਆਂ ਦੇ ਮੈਂ ਹੁਣੇ ਤੁਹਾਨੂੰ ਨਾਮ ਦੱਸੇ ਨੇ ਤੇ ਇਹਨਾਂ ਦੇ ਵਿੱਚ ਭਰ ਭਰ ਕੇ ਤੇਲ ਦੇ ਖੂਹ ਨੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਕੰਟਰੀ ਦੁਨੀਆ ਦੀ 10 ਸਭ ਤੋਂ ਅਮੀਰ ਕੰਟਰੀਆਂ ਦੀ ਲਿਸਟ ਦੇ ਵਿੱਚ ਨਹੀਂ ਹੈ। ਦੂਜੇ ਪਾਸੇ ਜੇਕਰ ਆਪਾਂ ਨਾਰਵੇ ਨੂੰ ਦੇਖੀਏ ਤਾਂ ਇਹਨਾਂ ਦੇ ਕੋਲ 13ਵਾਂ ਤੇਲ ਦਾ ਸਭ ਤੋਂ ਵੱਡਾ ਭੰਡਾਰ ਹੈ, ਪਰ ਫਿਰ ਵੀ ਨਾਰਵੇ ਕੁਆਲਿਟੀ ਆਫ ਲਾਈਫ ਦੇ ਹਿਸਾਬ ਦੇ ਨਾਲ ਦੁਨੀਆ ਦਾ ਚੌਥਾ ਸਭ ਤੋਂ ਵਧੀਆ ਦੇਸ਼ ਹੈ ਤੇ ਅਮੀਰ ਕੰਟਰੀਆਂ ਦੀ ਲਿਸਟ ਦੇ ਵਿੱਚ ਵੀ ਇਹ ਟੌਪ 5 ਦੇ ਉੱਪਰ ਹੀ ਰਹਿੰਦਾ ਹੈ। ਕੀ ਕਾਰਨ ਹੈ ਕਿ UAE, Saudi Arab, Libya, Venezuela ਕੰਟਰੀਆਂ ਦੇ ਵਿੱਚ ਤੇਲ ਦੇ ਭੰਡਾਰ ਨੇ, ਪਰ ਫਿਰ ਵੀ ਇਹਨਾਂ ਦਾ ਜਿਹੜਾ ਲਿਵਿੰਗ ਸਟੈਂਡਰਡ ਹੈ ਉਹ ਨਾਰਵੇ ਦੇ ਲੋਕਾਂ ਜਿੰਨਾ ਵਧੀਆ ਨਹੀਂ ਹੈ? ਇਸ ਦੀ ਵਜ੍ਹਾ ਹੈ ਜੀ ਫਿਨੋਮਾ ਆਫ ਇਕਨੋਮਿਸਟ। ਕਿਸੇ ਵੀ ਦੇਸ਼ ਦੇ ਅੰਦਰ ਤੇਲ ਦੇ ਭੰਡਾਰਾਂ ਦਾ ਮਿਲਣਾ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਉਸ ਦੇਸ਼ ਦੀ ਲੋਟਰੀ ਲੱਗੀ ਹੋਵੇ। ਜਿਵੇਂ ਹੀ ਕਿਸੇ ਦੇਸ਼ ਦੇ ਵਿੱਚੋਂ ਤੇਲ ਦੇ ਭੰਡਾਰ ਮਿਲਦੇ ਨੇ, ਉਸ ਦੇਸ਼ ਦੇ ਲੋਕਾਂ ਦੇ ਉੱਪਰ ਰਾਤੋਂ ਰਾਤ ਹੀ ਪੈਸਾ ਵਰਸਣਾ ਸ਼ੁਰੂ ਹੋ ਜਾਂਦਾ ਹੈ। ਜਿੰਨੀਆਂ ਵੀ ਕੰਟਰੀਆਂ ਦੇ ਵਿੱਚ ਤੇਲ ਨਿਕਲਿਆ ਹੈ, ਸਾਰਿਆਂ ਨੇ ਇੱਕ ਚੀਜ਼ ਤਾਂ ਕਾਮਨਲੀ ਕੀਤੀ ਹੈ, ਜਿੰਨੇ ਵੀ ਉਹਨਾਂ ਨੇ ਆਪਣੇ ਦੇਸ਼ ਦੇ ਉੱਪਰ ਟੈਕਸ ਲੱਗੇ ਹੋਏ ਸਨ, ਜਿਵੇਂ ਹੀ ਉਹਨਾਂ ਦੇ ਦੇਸ਼ ਦੇ ਅੰਦਰ ਤੇਲ ਦੇ ਭੰਡਾਰ ਮਿਲਦੇ ਨੇ, ਉਹ ਟੈਕਸ ਘਟਾ ਦਿੰਦੇ ਨੇ ਜਾਂ ਹਟਾ ਹੀ ਦਿੰਦੇ ਨੇ। ਤੇ ਇਹ ਸਾਰੀਆਂ ਕੰਟਰੀਆਂ ਨੇ ਆਪਣੇ ਖਰਚੇ ਵਧਾ ਦਿੱਤੇ ਕਿਉਂਕਿ ਇਹਨਾਂ ਦੇ ਕੋਲ ਲੋੜ ਤੋਂ ਜ਼ਿਆਦਾ ਪੈਸਾ ਆਉਣ ਲੱਗ ਗਿਆ ਸੀ। ਜਿਹੜੀ ਆਇਲ ਇੰਡਸਟਰੀ ਹੈ, ਇਹ ਸਾਰੀਆਂ ਇੰਡਸਟਰੀਆਂ ਦੇ ਉੱਪਰ ਹਾਵੀ ਪੈ ਜਾਂਦੀ ਹੈ ਕਿਉਂਕਿ ਇਸ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਬਾਕੀ ਜਿਹੜੀ ਇੰਡਸਟਰੀਆਂ ਹੁੰਦੀਆਂ ਨੇ ਉਸ ਕੰਟਰੀ ਦੇ ਅੰਦਰ, ਉਹ ਤਬਾਹ ਹੋ ਜਾਂਦੀਆਂ ਨੇ। ਲੋਕਾਂ ਦੇ ਕੋਲ ਲੋੜ ਤੋਂ ਜ਼ਿਆਦਾ ਪੈਸਾ ਆ ਜਾਂਦਾ ਹੈ, ਉਹਨਾਂ ਦੀ ਲੋਕਲ ਕਰੰਸੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਇਸ ਕਰਕੇ ਉਹ ਡਾਲਰਾਂ ਦੇ ਵਿੱਚ ਜਾਂ ਕੀ ਦੂਜੇ ਮੁਲਕਾਂ ਤੋਂ ਚੀਜ਼ਾਂ ਖਰੀਦਣੀਆਂ ਸ਼ੁਰੂ ਕਰ ਦਿੰਦੇ ਨੇ ਕਿਉਂਕਿ ਉਹਨਾਂ ਦੇ ਕੋਲ ਪੈਸਾ ਬਹੁਤ ਜ਼ਿਆਦਾ ਆ ਜਾਂਦਾ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਤੁਸੀਂ ਚੀਜ਼ਾਂ ਬਾਹਰਲੀ ਕੰਟਰੀਆਂ ਤੋਂ ਇੰਪੋਰਟ ਕਰਨ ਲੱਗ ਜਾਂਦੇ ਹੋ ਤਾਂ ਜਿਹੜੇ ਤੁਹਾਡੇ ਦੇਸ਼ ਦੀ ਲੋਕਲ ਇੰਡਸਟਰੀ ਹੋਵੇਗੀ ਉਸ ਦੇ ਉੱਪਰ ਤਾਂ ਇਹਨਾਂ ਚੀਜ਼ਾਂ ਦਾ ਅਸਰ ਪਵੇਗਾ ਹੀ। ਤੇ ਜਿਵੇਂ ਜਿਵੇਂ ਲੋਕਲ ਕੰਪਨੀਆਂ ਬੰਦ ਹੁੰਦੀਆਂ ਨੇ, ਬੇਰੁਜ਼ਗਾਰੀ ਵਧਣ ਲੱਗ ਜਾਂਦੀ ਹੈ ਤੇ ਤੇਲ ਦਾ ਪੈਸਾ ਸਿਰਫ ਚੰਦ ਕੁ ਲੋਕਾਂ ਦੇ ਹੱਥਾਂ ਦੇ ਵਿੱਚ ਹੀ ਰਹਿ ਜਾਂਦਾ ਹੈ ਤੇ ਬਾਕੀ ਜਿਹੜੀ ਪਬਲਿਕ ਹੁੰਦੀ ਹੈ ਉਹ ਭੁੱਖ ਦੇ ਨਾਲ ਮਰਨ ਲੱਗ ਜਾਂਦੀ ਹੈ। ਉਸ ਤੋਂ ਬਾਅਦ ਆਮ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਪੈਦਾ ਹੋ ਜਾਂਦਾ ਹੈ ਤੇ ਇਹੀ ਗੁੱਸਾ ਕਾਰਨ ਬਣਦਾ ਹੈ ਪ੍ਰੋਟੈਸਟ ਦਾ। ਥਾਂ ਥਾਂ ਤੇ ਰੈਲੀਆਂ ਤੇ ਮੁਜ਼ਾਹਰੇ ਕੱਢੇ ਜਾਂਦੇ ਨੇ ਗਵਰਨਮੈਂਟ ਦੇ ਅਗੇਂਸਟ। ਇਹੀ ਸਭ ਕੁਝ ਹੋਇਆ ਹੈ ਲੀਬੀਆ ਤੇ ਵੈਨਜ਼ੂਏਲਾ ਦੇ ਵਿੱਚ। ਉੱਥੋਂ ਦੇ ਕੀ ਹਾਲਾਤ ਨੇ ਤੁਸੀਂ ਆਪ ਚੈੱਕ ਕਰ ਸਕਦੇ ਹੋ। ਪਰ ਤੇਲ ਦੇ ਭੰਡਾਰ ਤਾਂ ਨਾਰਵੇ ਦੇਸ਼ ਦੇ ਵਿੱਚ ਵੀ ਨਿਕਲੇ ਸਨ ਤੇ ਇਹਨਾਂ ਨੇ ਇਹ ਤੇਲ ਨੂੰ ਆਪਣੇ ਉੱਪਰ ਹੈਵੀ ਨਹੀਂ ਹੋਣ ਦਿੱਤਾ, ਭਾਰੂ ਨਹੀਂ ਪੈਣ ਦਿੱਤਾ। ਅਸਲ ਦੇ ਵਿੱਚ 19ਵੀਂ ਸਦੀ ਦੇ ਦੌਰਾਨ ਨਾਰਵੇ ਦੀ ਜਿੰਨੀ ਵੀ ਇਕਨੋਮੀ ਸੀ ਉਹ ਸਾਰੀ ਸੀ ਟ੍ਰੇਡ ਦੇ ਜਾਂ ਕਿ ਸਮੁੰਦਰੀ ਰਾਸਤੇ ਦੇ ਜਾਂ ਸਮੁੰਦਰੀ ਵਪਾਰ ਦੇ ਉੱਪਰ ਹੀ ਡਿਪੈਂਡ ਸੀ। ਨਾਰਵੇ ਦੇ ਕੋਲ ਵਧੀਆ ਬੰਦਰਗਾਹ ਸਨ, ਇਸ ਕਾਰਨ ਉੱਥੋਂ ਮੱਛੀਆਂ, ਲੱਕੜ ਅਤੇ ਹੋਰ ਵੀ ਕਈ ਤਰ੍ਹਾਂ ਦੇ ਖਣਿਜ ਪੂਰੇ ਏਸ਼ੀਆ ਤੇ ਯੂਰਪ ਦੇ ਵਿੱਚ ਭੇਜੇ ਜਾਂਦੇ ਸਨ। ਤੇ 19ਵੀਂ ਸਦੀ ਦੀ ਸਟਾਰਟਿੰਗ ਦੇ ਵਿੱਚ ਨਾਰਵੇ ਦੀ ਬੰਦਰਗਾਹ ਦੁਨੀਆ ਦੀ ਸਭ ਤੋਂ ਵੱਡੀ ਬੰਦਰਗਾਹ ਦੇ ਵਿੱਚੋਂ ਇੱਕ ਬਣ ਗਈ ਸੀ। ਇਹੀ ਕਾਰਨ ਸੀ ਕਿ ਨਾਰਥਰਨ ਸੀ ਦਾ ਜਿਹੜਾ 30% ਸੀ ਟ੍ਰੇਡ ਸੀ ਉਸ ਨੂੰ ਕਿਤੇ ਨਾ ਕਿਤੇ ਨਾਰਵੇ ਹੀ ਕੰਟਰੋਲ ਕਰ ਰਿਹਾ ਸੀ। ਤੇ ਨਾਲ ਹੀ ਨਾਰਵੇ ਨੇ ਆਪਣੇ ਦੇਸ਼ ਦੇ ਵਿੱਚ ਉਸ ਸਮੇਂ ਸਭ ਤੋਂ ਵਧੀਆ ਗੱਲ ਕੀ ਕੀਤੀ, ਉਹਨਾਂ ਨੇ ਪਾਰਲੀਮੈਂਟ ਸਿਸਟਮ ਆਪਣੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤਾ। ਇਸ ਸਿਸਟਮ ਦਾ ਮਤਲਬ ਇਹ ਸੀਗਾ ਕਿ ਜਿਹੜਾ ਵੀ ਪੈਸਾ ਨਾਰਵੇ ਦੇ ਵਿੱਚ ਆਵੇਗਾ ਉਹ ਇੱਕ ਇਨਸਾਨ ਜਾਂ ਇੱਕ ਪਾਰਟੀ ਦੇ ਹੱਥ ਦੇ ਵਿੱਚ ਨਹੀਂ ਹੋਵੇਗਾ, ਉਹ ਸਾਰੇ ਦਾ ਸਾਰਾ ਨਾਰਵੇ ਦੇ ਲੋਕਾਂ ਦਾ ਹੋਵੇਗਾ। ਨਾਰਵੇ ਨੂੰ ਕੁਦਰਤ ਨੇ ਇੱਕ ਹੋਰ ਵੀ ਗਿਫਟ ਦਿੱਤਾ ਹੋਇਆ ਸੀ ਕਿ ਇੱਥੇ ਨਦੀਆਂ ਨਾਲੇ ਬਹੁਤ ਜ਼ਿਆਦਾ ਸਨ, ਜਿਸ ਕਰਕੇ ਇੱਥੇ ਹਾਈਡਰੋ ਇਲੈਕਟ੍ਰਿਸਿਟੀ ਪਲਾਂਟ ਬਹੁਤ ਲੱਗੇ ਸਨ। ਪਰ ਉਸ ਸਮੇਂ ਨਾਰਵੇ ਦੇ ਅੰਦਰ ਜਿਹੜੀਆਂ 75% ਹਾਈਡਰੋ ਇਲੈਕਟ੍ਰਿਕ ਕੰਪਨੀਆਂ ਸਨ, ਉਹ ਨਾਰਵੇ ਦੀਆਂ ਨਹੀਂ ਸੀ, ਦੂਜੇ ਕਿਸੇ ਦੇਸ਼ਾਂ ਤੋਂ, ਬਾਹਰਲੇ ਕਿਸੇ ਦੇਸ਼ਾਂ ਤੋਂ ਆਈਆਂ ਹੋਈਆਂ ਸਨ। ਤੇ ਇਹ ਚੀਜ਼ ਨਾਰਵੇ ਦੀ ਸਰਕਾਰ ਨੂੰ ਬਹੁਤ ਜ਼ਿਆਦਾ ਖੜਕ ਰਹੀ ਸੀ ਤੇ ਉਹਨਾਂ ਨੇ ਇਸ ਦੇ ਉੱਪਰ ਇੱਕ ਬਿੱਲ ਪਾਸ ਕਰ ਦਿੱਤਾ ਕਿ ਨਾਰਵੇ ਦੇ ਜਿੰਨੇ ਵੀ ਨੈਚੁਰਲ ਰਿਸੋਰਸ ਨੇ, ਉਹਨਾਂ ਦੇ ਉੱਪਰ ਸਭ ਤੋਂ ਪਹਿਲਾ ਹੱਕ ਨਾਰਵੇ ਦਾ ਹੀ ਹੋਵੇਗਾ। ਤੇ ਇਹ ਬਿੱਲ ਦੇ ਪਾਸ ਹੋਣ ਤੋਂ ਤੁਰੰਤ ਬਾਅਦ ਹੀ ਉਹ ਸਾਰੀਆਂ ਕੰਪਨੀਆਂ ਨੂੰ ਬਾਹਰਲਾ ਰਸਤਾ ਦਿਖਾ ਦਿੱਤਾ ਗਿਆ ਜਿਹੜੀਆਂ ਹਾਈਡਰੋ ਇਲੈਕਟ੍ਰਿਕ ਪਾਵਰ ਦੇ ਨਾਲ ਜੁੜੀਆਂ ਹੋਈਆਂ ਸਨ। ਤੇ ਇਹ ਸਾਰੇ ਦਾ ਸਾਰਾ ਕੰਮ ਨਾਰਵੇ ਦੀ ਸਰਕਾਰ ਨੇ ਆਪਣੇ ਅੰਡਰ ਦੇ ਵਿੱਚ ਕਰ ਲਿਆ। ਤੇ ਇਹ ਸਾਰੇ ਪੈਸੇ ਦੇ ਨਾਲ ਨਾਰਵੇ ਦੀ ਸਰਕਾਰ ਨੇ ਆਪਣੇ ਦੇਸ਼ ਦੇ ਅੰਦਰ ਰੇਲਵੇ ਬਣਾਈ, ਸੜਕਾਂ ਬਣਾਈਆਂ ਤੇ ਹੋਰ ਬਹੁਤ ਜ਼ਿਆਦਾ ਚੀਜ਼ਾਂ ਦੇ ਉੱਪਰ, ਬੇਸਿਕ ਚੀਜ਼ਾਂ ਦੇ ਉੱਪਰ ਕੰਮ ਕੀਤਾ। ਰੇਲਵੇ ਟਰੈਕ ਬਣਨ ਦੇ ਨਾਲ, ਨਵੇਂ ਰੋਡ ਬਣਨ ਦੇ ਨਾਲ ਨਾਰਵੇ ਦੀ ਜਿਹੜੀ ਲੋਕਲ ਇੰਡਸਟਰੀ ਸੀ, ਉਹਨੂੰ ਬਹੁਤ ਜ਼ਿਆਦਾ ਬੂਸਟ ਮਿਲਦਾ ਹੈ, ਉਹ ਬਹੁਤ ਜ਼ਿਆਦਾ ਤਰੱਕੀ ਕਰਦੀ ਹੈ। 1945 ਤੋਂ ਲੈ ਕੇ 1970 ਦੇ ਵਿਚਕਾਰ ਨਾਰਵੇ ਦੀ ਜਿਹੜੀ GDP ਦੀ ਗਰੋਥ ਸੀ, ਉਹ ਸਿਰਫ 3.3% ਸੀ ਤੇ ਉਸ ਸਮੇਂ ਸਭ ਤੋਂ ਜ਼ਿਆਦਾ ਟੈਕਸ ਜਿਹੜੇ ਲੱਗੇ ਹੋਏ ਸਨ, ਉਹ ਵੀ ਨਾਰਵੇ ਕੰਟਰੀ ਦੇ ਵਿੱਚ ਹੀ ਲੱਗੇ ਹੋਏ ਸਨ। ਪਰ ਨਾਰਵੇ ਦੀ ਸਰਕਾਰ ਜਿਹੜਾ ਲੋਕਾਂ ਤੋਂ ਟੈਕਸ ਲੈਂਦੀ ਸੀ, ਉਹ ਸਾਰੇ ਦਾ ਸਾਰਾ ਟੈਕਸ ਉਹ ਲੋਕਾਂ ਦੇ ਉੱਪਰ ਹੀ ਖਰਚ ਕਰ ਦਿੰਦੀ ਸੀ, ਜਿਵੇਂ ਕਿ ਐਜੂਕੇਸ਼ਨ ਸਿਸਟਮ ਦੇ ਉੱਪਰ, ਹੈਲਥ ਕੇਅਰ ਸਿਸਟਮ ਦੇ ਉੱਪਰ, ਲੋਕਲ ਇੰਡਸਟਰੀ ਦੇ ਉੱਪਰ। ਸਾਰਾ ਦਾ ਸਾਰਾ ਲੋਕਾਂ ਦਾ ਜਿੰਨਾ ਟੈਕਸ ਦਾ ਪੈਸਾ ਹੁੰਦਾ ਸੀ, ਇੱਕ ਇੱਕ ਪੈਸਾ ਲੋਕਾਂ ਦੇ ਉੱਪਰ ਹੀ ਖਰਚ ਕਰ ਦਿੱਤਾ ਜਾਂਦਾ ਸੀ। ਤੇ ਇਹੀ ਕਾਰਨ ਸੀ ਕਿ 1965 ਆਉਂਦੇ ਆਉਂਦੇ ਨਾਰਵੇ ਨੇ ਆਪਣੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿੱਤੀ। ਨਾਰਵੇ ਇਸ ਸਮੇਂ ਯੂਰਪ ਦੇ ਬਾਕੀ ਦੇਸ਼ਾਂ ਦੇ ਬਰਾਬਰ ਤਾਂ ਆ ਚੁੱਕਿਆ ਸੀ, ਪਰ ਉਹ ਲੈਵਲ ਤੇ ਨਹੀਂ ਪਹੁੰਚਿਆ ਸੀ ਜਿਹੜੇ ਤੇ ਅੱਜ ਪਹੁੰਚਿਆ ਹੋਇਆ ਹੈ। 1959 ਦੇ ਵਿੱਚ ਨੀਦਰਲੈਂਡ ਦੇ ਅੰਦਰ ਨੈਚੁਰਲ ਗੈਸ ਦੇ ਭੰਡਾਰ ਮਿਲਦੇ ਨੇ। ਇਸ ਤੋਂ ਬਾਅਦ ਨਾਰਵੇ ਦੇ ਨਾਰਥਰਨ ਸੀ ਦੇ ਆਲੇ ਦੁਆਲੇ ਖੋਜ ਚੱਲ ਪੈਂਦੀ ਹੈ ਕਿ ਇੱਥੋਂ ਵੀ ਤੇਲ ਜਾਂ ਗੈਸ ਦੇ ਭੰਡਾਰ ਲੱਭੇ ਜਾਣ। 1966 ਦੇ ਵਿੱਚ ਫਿਲਿਪ ਪੈਟਰੋਲੀਅਮ ਨਾਮ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ ਜਾਂਦਾ ਹੈ ਕਿ ਉਹ ਨਾਰਵੇ ਦੇ ਆਲੇ ਦੁਆਲੇ ਖੋਜ ਕਰਕੇ ਇੱਥੋਂ ਗੈਸ ਜਾਂ ਤੇਲ ਦੇ ਭੰਡਾਰਾਂ ਨੂੰ ਲੱਭੇ। ਤੇ ਇਹ ਕੰਪਨੀ ਤਕਰੀਬਨ ਲਗਾਤਾਰ 2 ਸਾਲ ਅਲੱਗ-ਅਲੱਗ ਜਗ੍ਹਾ ਦੇ ਵਿੱਚ ਨਾਰਥਰਨ ਸੀ ਦੇ ਵਿੱਚ ਜਾ ਕੇ ਡਰਿਲਿੰਗ ਕਰਦੀ ਹੈ, ਪਰ ਇਹਨਾਂ ਨੂੰ ਕਿਤੋਂ ਵੀ ਇੱਥੋਂ ਤੇਲ ਦੇ ਜਾਂ ਗੈਸ ਦੇ ਭੰਡਾਰ ਨਹੀਂ ਮਿਲਦੇ। ਨਾਰਵੇ ਦੀ ਸਰਕਾਰ ਤੇ ਫਿਲਿਪ ਪੈਟਰੋਲੀਅਮ ਕੰਪਨੀ ਕਾਫੀ ਜ਼ਿਆਦਾ ਨਿਰਾਸ਼ ਹੋ ਜਾਂਦੇ ਨੇ, ਕਿਉਂਕਿ 2 ਸਾਲਾਂ ਤੋਂ ਇਹ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੁੰਦੇ ਨੇ, ਪਰ ਇਹਨਾਂ ਨੂੰ ਕੋਈ ਫਲ ਨਹੀਂ ਮਿਲਦਾ। ਨਾਰਵੇ ਦੀ ਸਰਕਾਰ ਇੱਕ ਵੱਡਾ ਫੈਸਲਾ ਲੈਂਦੀ ਹੈ ਕਿ ਲਾਸਟ ਵਾਰ ਇੱਕ ਟਰਾਈ ਕਰਦੇ ਹਾਂ ਤੇ ਇਸ ਵਾਰ ਜਿਹੜੀ ਆਪਾਂ ਡਰਿਲਿੰਗ ਕਰਾਂਗੇ, ਉਹ ਬਹੁਤ ਜ਼ਿਆਦਾ ਥੱਲੇ ਤੱਕ ਕਰਾਂਗੇ। ਤੇ ਜਦੋਂ ਇਹ ਡਰਿਲਿੰਗ ਕੀਤੀ ਜਾਂਦੀ ਹੈ ਸਨ 1969 ਦੇ ਵਿੱਚ, ਤਾਂ ਇੱਥੇ ਨਾਰਵੇ ਦੀ ਸਰਕਾਰ ਨੂੰ ਇੱਕ ਵੱਡੀ ਕਾਮਯਾਬੀ ਮਿਲਦੀ ਹੈ ਤੇ ਉਹਨਾਂ ਨੂੰ ਨਾਰਥਰਨ ਸੀ ਦੇ ਥੱਲੇ ਆਇਲ ਰਿਜ਼ਰਵ ਮਿਲ ਜਾਂਦੇ ਨੇ। ਤੇ ਅਗਲੇ 10 ਸਾਲਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਤੇਲ ਪ੍ਰੋਡਿਊਸ ਕਰਦਾ ਹੈ ਨਾਰਵੇ ਪੂਰੀ ਦੁਨੀਆ ਨੂੰ। ਨਾਰਵੇ ਦੇ ਵਿੱਚ ਆਇਲ ਰਿਜ਼ਰਵ ਮਿਲਣ ਤੋਂ ਬਾਅਦ ਇੱਥੇ ਆਇਲ ਇੰਡਸਟਰੀ ਨਵੀਆਂ-ਨਵੀਆਂ ਜੌਬਾਂ ਨੂੰ ਕ੍ਰੀਏਟ ਕਰਦੀ ਹੈ ਤੇ ਤਕਰੀਬਨ ਜਿੰਨੇ ਵੀ ਨਾਰਵੇਅਨ ਲੋਕ ਹੁੰਦੇ ਨੇ ਤੇ ਬਾਹਰਲੀਆਂ ਕੰਟਰੀਆਂ ਤੋਂ ਵੀ ਜਿੰਨੇ ਲੋਕ ਆਉਂਦੇ ਨੇ, ਉਹਨਾਂ ਨੂੰ ਭਰ ਭਰ ਕੇ ਤੇ ਮੋਟੇ ਪੈਸੇ ਦੇ ਉੱਪਰ ਇੱਥੇ ਜੌਬ ਦਿੱਤੀ ਜਾਂਦੀ ਹੈ। ਨਾਰਵੇ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਕਿਸੇ ਸਮੇਂ ਮੱਛੀਆਂ ਫੜੀਆਂ ਜਾਂਦੀਆਂ ਸਨ, ਹੁਣ ਉਹ ਪੈਟਰੋਲੀਅਮ ਪਾਵਰ ਹੱਬ ਸ਼ਹਿਰ ਬਣ ਗਏ ਸਨ। ਤੇਲ ਦੀ ਕਮਾਈ ਦੇ ਨਾਲ ਬਿਲੀਅਨਸ ਡਾਲਰ ਨਾਰਵੇ ਦੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਨਾਰਵੇ ਦੀ ਤਕਦੀਰ ਬਦਲ ਜਾਂਦੀ ਹੈ। ਪਰ ਇਹ ਸਾਰਾ ਕੁਝ ਤਾਂ ਮਿਡਲ ਈਸਟ ਕੰਟਰੀਆਂ ਦੇ ਵਿੱਚ ਵੀ ਹੋਇਆ ਹੈ, ਜਿੱਥੇ ਤੇਲ ਦੇ ਭੰਡਾਰ ਮਿਲੇ ਸਨ, ਜਿਵੇਂ ਕਿ ਸਾਊਦੀ ਅਰਬ ਲਾ ਲਓ ਜਾਂ ਇਰਾਨ, ਇਰਾਕ ਲਾ ਲਓ। ਉਹਨਾਂ ਨੇ ਇੰਨੀ ਤਰੱਕੀ ਕਿਉਂ ਨਹੀਂ ਕੀਤੀ ਜਿੰਨੀ ਨਾਰਵੇ ਕਰ ਗਿਆ?
ਇਸ ਦਾ ਕਾਰਨ ਇਹ ਹੈ ਕਿ ਨਾਰਵੇ ਦੀ ਸਰਕਾਰ ਨੇ ਟਾਈਮ ਟਾਈਮ ਦੇ ਉੱਪਰ ਅਜਿਹੇ ਬਿੱਲ ਪਾਸ ਕੀਤੇ ਜਿਨ੍ਹਾਂ ਦੇ ਨਾਲ ਨਾਰਵੇ ਦੇ ਉੱਪਰ ਕਿਸੇ ਵੀ ਇੱਕ ਆਦਮੀ ਦਾ ਜਾਂ ਇੱਕ ਕੰਪਨੀ ਦਾ ਜਾਂ ਇੱਕ ਕਿਸੇ ਵੀ ਸਿਆਸੀ ਪਾਰਟੀ ਦਾ ਜ਼ੋਰ ਨਹੀਂ ਸੀ। ਜਿੰਨਾ ਵੀ ਪੈਸਾ ਨਾਰਵੇ ਦੇ ਵਿੱਚ ਆਇਆ ਤੇਲ ਦੀ ਇੰਡਸਟਰੀ ਤੋਂ, ਉਹ ਸਾਰਾ ਦਾ ਸਾਰਾ ਪੈਸਾ ਲੋਕਾਂ ਦੇ ਹੈਲਥ ਕੇਅਰ ਸਿਸਟਮ ਦੇ ਉੱਪਰ, ਐਜੂਕੇਸ਼ਨ ਦੇ ਉੱਪਰ ਖਰਚ ਕਰ ਦਿੱਤਾ ਗਿਆ। ਤੇ ਨਾਰਵੇ ਨੇ UAE ਤੇ ਸਾਊਦੀ ਅਰਬ ਦੀ ਤਰ੍ਹਾਂ ਆਪਣੇ ਦੇਸ਼ ਦੇ ਅੰਦਰ ਬਿਲਕੁਲ ਵੀ ਟੈਕਸ ਘੱਟ ਨਹੀਂ ਕੀਤਾ, ਟੈਕਸ ਪਹਿਲਾਂ ਜਿੰਨਾ ਹੀ ਰੱਖਿਆ ਜਿੰਨਾ ਤੇਲ ਦੇ ਭੰਡਾਰ ਲੱਭਣ ਤੋਂ ਪਹਿਲਾਂ ਨਾਰਵੇ ਦੇ ਲੋਕਾਂ ਤੋਂ ਲੈਂਦੇ ਸਨ। ਨਾਰਵੇ ਲੋਕਾਂ ਤੋਂ ਜਿੰਨਾ ਮੋਟਾ ਟੈਕਸ ਲੈਂਦਾ, ਓਨਾ ਹੀ ਮੋਟਾ ਉਹ ਲੋਕਾਂ ਨੂੰ ਫਾਇਦਾ ਵੀ ਦਿੰਦਾ। ਉਹ ਸਾਰੇ ਦਾ ਸਾਰਾ ਪੈਸਾ ਉਹ ਲੋਕਾਂ ਦੇ ਉੱਪਰ ਹੀ ਖਰਚ ਕਰ ਦਿੰਦਾ। ਇਸ ਤੋਂ ਇਲਾਵਾ ਨਾਰਵੇ ਨੇ ਇਹ ਕੰਮ ਕੀਤਾ ਕਿ ਉਹ ਤੇਲ ਦੇ ਉੱਪਰ ਡਿਪੈਂਡ ਨਹੀਂ ਹੋਏ। ਉਹਨਾਂ ਨੇ ਤੇਲ ਦੇ ਉੱਪਰ ਜਿਹੜਾ ਪੈਸਾ ਆਇਆ, ਉਸ ਨੂੰ ਆਪਣੀ ਲੋਕਲ ਇੰਡਸਟਰੀ ਦੇ ਵਿੱਚ ਵੀ ਲਾ ਦਿੱਤਾ ਤਾਂ ਕਿ ਉਹ ਵੀ ਗਰੋ ਕਰੇ। ਇਸ ਦਾ ਫਾਇਦਾ ਇਹ ਹੋਇਆ ਕਿ ਨਾਰਵੇ ਦੀ ਜਿਹੜੀ ਬਾਕੀ ਦੀ ਲੋਕਲ ਇੰਡਸਟਰੀ ਸੀ, ਉਹ ਵੀ ਬਹੁਤ ਜਲਦੀ ਗਰੋ ਕਰਨ ਲੱਗੀ ਤੇ ਉੱਥੇ ਵੀ ਜੌਬਾਂ ਮਿਲਣ ਲੱਗੀਆਂ ਆਮ ਪਬਲਿਕ ਨੂੰ। ਇਹ ਸਾਰਾ ਕੁਝ ਕਰਨ ਦੇ ਨਾਲ ਹੁਣ ਨਾਰਵੇ ਦੇ ਅੰਦਰ ਬੇਰੁਜ਼ਗਾਰੀ ਬਿਲਕੁਲ ਹੀ ਖਤਮ ਹੋ ਚੁੱਕੀ ਸੀ, ਕਿਉਂਕਿ ਨਾਰਵੇ ਦੇ ਅੰਦਰ ਜੌਬਾਂ ਬਹੁਤ ਜ਼ਿਆਦਾ ਸਨ। ਇੱਕ ਤਾਂ ਇੱਥੇ ਤੇਲ ਦੇ ਕੰਮ 'ਚ ਬਹੁਤ ਜ਼ਿਆਦਾ ਜੌਬ ਸੀ, ਬਾਕੀ ਇੱਥੋਂ ਦੀ ਲੋਕਲ ਇੰਡਸਟਰੀ ਵੀ ਹੁਣ ਖੜੀ ਹੋ ਚੁੱਕੀ ਸੀ, ਉਹ ਵੀ ਜੌਬਾਂ ਦੇ ਰਹੀ ਸੀ। ਤੇ ਨਾਰਵੇ ਸ਼ੁਰੂ ਤੋਂ ਹੀ ਲੈ ਕੇ ਹੁਣ ਤੱਕ ਵੀ ਕਦੇ ਵੀ ਆਪਣੇ ਆਇਲ ਸੈਕਟਰ ਦੇ ਉੱਪਰ ਡਿਪੈਂਡ ਨਹੀਂ ਰਿਹਾ ਕਿ ਜੇਕਰ ਸਾਡੇ ਕੋਲ ਤੇਲ ਨਹੀਂ ਹੋਵੇਗਾ ਤਾਂ ਅਸੀਂ ਤਬਾਹ ਹੋ ਜਾਵਾਂਗੇ। ਨਾਰਵੇ ਨੇ ਤੇਲ ਦੇ ਬਰਾਬਰ ਬਰਾਬਰ ਆਪਣੀ ਲੋਕਲ ਇੰਡਸਟਰੀ ਵੀ ਖੜੀ ਕਰ ਦਿੱਤੀ। ਟਿੰਬਰ, ਮੈਟਲ, ਪੇਪਰ ਅਤੇ ਮਿਨਰਲ ਹੁਣ ਪੂਰੀ ਦੁਨੀਆ ਨੂੰ ਨਾਰਵੇ ਆਪਣੇ ਦੇਸ਼ ਦੇ ਵਿੱਚੋਂ ਐਕਸਪੋਰਟ ਕਰ ਰਿਹਾ ਹੈ। ਤੇ ਅੱਜ ਦੇ ਸਮੇਂ ਨਾਰਵੇ ਦੁਨੀਆ ਦੇ ਸਭ ਤੋਂ ਜ਼ਿਆਦਾ ਡਿਵੈਲਪ ਦੇਸ਼ਾਂ ਦੀ ਲਿਸਟ ਦੇ ਵਿੱਚ ਟੌਪ ਤਿੰਨਾਂ ਦੇ ਵਿੱਚ ਆਉਂਦਾ ਹੈ। ਜਿਹੜੇ ਕੁਦਰਤੀ ਨੈਚੁਰਲ ਰਿਸੋਰਸ ਨਾਰਵੇ ਨੂੰ ਮਿਲੇ, ਉਹ ਦੁਨੀਆ ਦੇ ਕਈ ਹੋਰ ਦੇਸ਼ਾਂ ਨੂੰ ਵੀ ਮਿਲੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹਾਂ, ਈਰਾਨ ਨੂੰ ਮਿਲੇ, ਇਰਾਕ ਨੂੰ ਮਿਲੇ, ਸਾਊਦੀ ਅਰਬ ਨੂੰ ਮਿਲੇ। ਪਰ ਜਿਹੜੀ ਕਾਮਯਾਬੀ ਨਾਰਵੇ ਨੇ ਪਾਈ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹ ਕੋਈ ਵੀ ਦੇਸ਼ ਇਸ ਦੇ ਬਰਾਬਰ ਨੇੜੇ ਤੇੜੇ ਨਹੀਂ ਢੁੱਕ ਸਕਿਆ। ਫਰਕ ਇਹੀ ਹੈ ਕਿ ਨਾਰਵੇ ਨੇ ਆਪਣੇ ਦੇਸ਼ ਦੇ ਅੰਦਰ ਇੱਕ ਅਸਲੀ ਲੋਕਤੰਤਰ ਰੱਖਿਆ, ਲੌਂਗ ਟਰਮ ਪਲੈਨਿੰਗਾਂ ਕੀਤੀਆਂ, ਆਪਣੇ ਲੋਕਾਂ ਦੇ ਨਾਲ ਵਫਾਦਾਰੀ ਰੱਖੀ ਤੇ ਇੱਕ ਪੈਸੇ ਦਾ ਵੀ ਹੇਰ-ਫੇਰ ਨਹੀਂ ਕੀਤਾ। ਜੇਕਰ ਹੁਣ ਆਪਾਂ ਗੱਲ ਇੰਡੀਆ ਤੇ ਪਾਕਿਸਤਾਨ ਦੀ ਕਰੀਏ ਤਾਂ ਇਹਨਾਂ ਦੇ ਕੋਲ ਵੀ ਜਿਹੜੇ ਕੁਦਰਤੀ ਰਿਸੋਰਸ ਨੇ ਉਹ ਬਹੁਤ ਜ਼ਿਆਦਾ ਨੇ, ਪਰ ਇਹ ਦੋਨੇ ਦੇਸ਼ ਹੀ ਉਹਨਾਂ ਦਾ ਫਾਇਦਾ ਨਹੀਂ ਚੱਕ ਸਕੇ। ਇੰਡੀਆ ਤੇ ਪਾਕਿਸਤਾਨ ਦੇ ਨਾ ਕਾਮਯਾਬ ਹੋਣ ਦੇ ਕਾਰਨ ਕੁਦਰਤੀ ਰਿਸੋਰਸਾਂ ਦੇ ਪਿੱਛੇ ਇਹ ਨੇ ਕਿ ਇੱਕ ਤਾਂ ਇੱਥੇ ਪੋਲੀਟੀਕਲ ਜਿਹੜੀ ਸਟੇਬਿਲਿਟੀ ਹੈ ਉਹ ਬਹੁਤ ਜ਼ਿਆਦਾ ਘੱਟ ਹੈ, ਸ਼ਾਰਟ ਟਰਮ ਪਲੈਨਿੰਗ ਕੀਤੀ ਜਾਂਦੀ ਹੈ, ਕਰਪਸ਼ਨ ਭਰ ਭਰ ਕੇ ਹੈ ਤੇ ਐਜੂਕੇਸ਼ਨ ਤੇ ਹੈਲਥ ਸਿਸਟਮ ਦੇ ਉੱਪਰ ਬਿਲਕੁਲ ਵੀ ਫੋਕਸ ਨਹੀਂ ਕੀਤਾ ਜਾਂਦਾ। ਤੇ ਇਹੀ ਕਾਰਨ ਹੈ ਕਿ ਜਿਹੜੀ ਤਰੱਕੀ ਨਾਰਵੇ ਨੇ ਕੀਤੀ ਹੈ ਕੁਦਰਤੀ ਰਿਸੋਰਸ ਨੂੰ ਲੈ ਕੇ, ਉਹ ਇੰਡੀਆ ਤੇ ਪਾਕਿਸਤਾਨ ਤਾਂ ਕਦੇ ਵੀ ਨਹੀਂ ਕਰ ਸਕੇ। ਤੁਹਾਨੂੰ ਕੀ ਲੱਗਦਾ ਹੈ ਕਿ ਨਾਰਵੇ ਦੀ ਤਰੱਕੀ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਸਨ? ਕੀ ਉਹਨਾਂ ਚੀਜ਼ਾਂ ਤੇ ਨਾ ਬਦਲਾਅ ਕਰਕੇ ਇੰਡੀਆ ਤੇ ਪਾਕਿਸਤਾਨ ਵੀ ਉਸ ਨਾਰਵੇ ਵਰਗੀ ਪੋਜੀਸ਼ਨ ਦੇ ਉੱਪਰ ਪਹੁੰਚ ਸਕਦੇ ਨੇ? ਜੋ ਵੀ ਤੁਹਾਡੇ ਵਿਚਾਰ ਹੋਣਗੇ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।